ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਸਤਾਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਸਤਾਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਰਾਮਦਾਸ ਜੀ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਸ੍ਰੀ ਗੁਰੂ ਰਾਮਦਾਸ ਜੀ ਜੋ ਮਾਇਆ ਦੇ ਪਤੀ ਹਨ, ਸੱਚੇ ਗੁਰੂ ਹਨ ਅਤੇ ਉਹ ਆਪਣੇ ਭਗਤਾਂ ਨੂੰ ਸੁੱਖ ਦੇਣ ਵਾਲੇ ਹਨ।
ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਰਾਮਦਾਸ ਜੀ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਸ੍ਰੀ ਗੁਰੂ ਰਾਮਦਾਸ ਜੀ ਜੋ ਮਾਇਆ ਦੇ ਪਤੀ ਹਨ, ਸੱਚੇ ਗੁਰੂ ਹਨ ਅਤੇ ਉਹ ਆਪਣੇ ਭਗਤਾਂ ਨੂੰ ਸੁੱਖ ਦੇਣ ਵਾਲੇ ਹਨ।
ਜੇਕਰ ਕਿਸੇ ਨੂੰ ਜਮਦੂਤਾਂ ਕੋਲੋਂ ਡਰ ਲੱਗਦਾ ਹੈ ਤਾਂ ਉਹ ਗੁਰੂ ਜੀ ਦੀ ਸ਼ਰਨ ਚਲਾ ਜਾਵੇ।
ਜੇਕਰ ਕਿਸੇ ਨੂੰ ਜਮਦੂਤਾਂ ਕੋਲੋਂ ਡਰ ਲੱਗਦਾ ਹੈ ਤਾਂ ਉਹ ਗੁਰੂ ਜੀ ਦੀ ਸ਼ਰਨ ਚਲਾ ਜਾਵੇ।
ਗੁਰੂ ਰਾਮਦਾਸ ਜੀ ਜਮਾਂ ਤੋਂ ਵੀ ਛੁਟਕਾਰਾ ਕਰਵਾ ਦਿੰਦੇ ਹਨ।
ਗੁਰੂ ਰਾਮਦਾਸ ਜੀ ਜਮਾਂ ਤੋਂ ਵੀ ਛੁਟਕਾਰਾ ਕਰਵਾ ਦਿੰਦੇ ਹਨ।
ਭਾਵ ਉਹ ਪਲਾਂ ਛਿਣਾਂ ਵਿੱਚ ਹੀ ਜਮਾਂ ਦਾ ਡਰ ਮੁਕਾ ਦਿੰਦੇ ਹਨ।
ਭਾਵ ਉਹ ਪਲਾਂ ਛਿਣਾਂ ਵਿੱਚ ਹੀ ਜਮਾਂ ਦਾ ਡਰ ਮੁਕਾ ਦਿੰਦੇ ਹਨ।
ਇਸ ਤੋਂ ਬਾਅਦ ਸਤਾਰ੍ਹਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਦੀ ਸ਼ੁਰੂਆਤ ਹੁੰਦੀ ਹੈ।
ਇਸ ਤੋਂ ਬਾਅਦ ਸਤਾਰ੍ਹਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਦੀ ਸ਼ੁਰੂਆਤ ਹੁੰਦੀ ਹੈ।
ਇਸ ਅਧਿਆਇ ਦੇ ਪਹਿਲੇ ਭਾਗ ਵਿੱਚ ਨਾਨਕ ਜੀ ਕੋਈ ਕੰਮ ਕਾਰ ਕੋਈ ਕੰਮ-ਕਾਰ ਕਰਨ ਬਾਰੇ ਆਪਣੀ ਭੈਣ ਨਾਨਕੀ ਅਤੇ ਭਾਈਆ ਜੈ ਰਾਮ ਜੀ ਨੂੰ ਦੱਸਦੇ ਹਨ।
ਇਸ ਅਧਿਆਇ ਦੇ ਪਹਿਲੇ ਭਾਗ ਵਿੱਚ ਨਾਨਕ ਜੀ ਕੋਈ ਕੰਮ ਕਾਰ ਕੋਈ ਕੰਮ-ਕਾਰ ਕਰਨ ਬਾਰੇ ਆਪਣੀ ਭੈਣ ਨਾਨਕੀ ਅਤੇ ਭਾਈਆ ਜੈ ਰਾਮ ਜੀ ਨੂੰ ਦੱਸਦੇ ਹਨ।
ਫਿਰ ਮੋਦੀਖਾਨੇ ਵਿੱਚ ਨੌਕਰੀ ਕਰਨ ਬਾਰੇ ਜ਼ਿਕਰ ਮਿਲਦਾ ਹੈ।
ਫਿਰ ਮੋਦੀਖਾਨੇ ਵਿੱਚ ਨੌਕਰੀ ਕਰਨ ਬਾਰੇ ਜ਼ਿਕਰ ਮਿਲਦਾ ਹੈ।
ਇਸ ਅਧਿਆਇ ਦੇ ਆਰੰਭ ਵਿੱਚ ਕਵੀ ਜੀ ਦੱਸਦੇ ਹਨ ਕਿ ਨਾਨਕ ਜੀ ਬੇਬੇ ਨਾਨਕੀ ਅਤੇ ਭਾਈਆ ਜੈ ਰਾਮ ਜੀ ਦੇ ਘਰ ਸੁਖੀ ਵੱਸਦੇ ਹਨ।
ਇਸ ਅਧਿਆਇ ਦੇ ਆਰੰਭ ਵਿੱਚ ਕਵੀ ਜੀ ਦੱਸਦੇ ਹਨ ਕਿ ਨਾਨਕ ਜੀ ਬੇਬੇ ਨਾਨਕੀ ਅਤੇ ਭਾਈਆ ਜੈ ਰਾਮ ਜੀ ਦੇ ਘਰ ਸੁਖੀ ਵੱਸਦੇ ਹਨ।
ਬੇਬੇ ਨਾਨਕੀ ਜੀ ਅਤੇ ਜੈ ਰਾਮ ਜੀ ਨਾਨਕ ਜੀ ਦਾ ਬਹੁਤ ਸਤਿਕਾਰ ਕਰਦੇ ਹਨ।
ਬੇਬੇ ਨਾਨਕੀ ਜੀ ਅਤੇ ਜੈ ਰਾਮ ਜੀ ਨਾਨਕ ਜੀ ਦਾ ਬਹੁਤ ਸਤਿਕਾਰ ਕਰਦੇ ਹਨ।
ਉਹ ਹਰ ਸਮੇਂ ਨਾਨਕ ਜੀ ਦੀ ਸੇਵਾ ਵਿੱਚ ਲੱਗੇ ਰਹਿੰਦੇ ਹਨ।
ਉਹ ਹਰ ਸਮੇਂ ਨਾਨਕ ਜੀ ਦੀ ਸੇਵਾ ਵਿੱਚ ਲੱਗੇ ਰਹਿੰਦੇ ਹਨ।
ਇਸ ਤਰ੍ਹਾਂ ਨਾਨਕ ਜੀ ਸੁਲਤਾਨਪੁਰ ਵਿਖੇ ਸਮਾਂ ਬਤੀਤ ਕਰ ਰਹੇ ਹਨ ਅਤੇ ਉਹ ਸਾਰੇ ਪਿੰਡ ਵਿੱਚ ਇੱਧਰ-ਉੱਧਰ ਤੁਰ ਫਿਰ ਕੇ ਦੇਖਦੇ ਹਨ।
ਇਸ ਤਰ੍ਹਾਂ ਨਾਨਕ ਜੀ ਸੁਲਤਾਨਪੁਰ ਵਿਖੇ ਸਮਾਂ ਬਤੀਤ ਕਰ ਰਹੇ ਹਨ ਅਤੇ ਉਹ ਸਾਰੇ ਪਿੰਡ ਵਿੱਚ ਇੱਧਰ-ਉੱਧਰ ਤੁਰ ਫਿਰ ਕੇ ਦੇਖਦੇ ਹਨ।
ਪਰਮੇਸ਼ਰ ਧਰਤੀ ਉੱਤੇ ਨਾਨਕ ਜੀ ਦੇ ਰੂਪ ਵਿੱਚ ਲੋਕਾਂ ਨੂੰ ਤਾਰਨ ਵਾਸਤੇ ਆਇਆ ਸੀ, ਕਿਉਂਕਿ ਕਲਯੁੱਗ ਦੇ ਸਮੇਂ ਵਿੱਚ ਲੋਕ ਸੜ ਰਹੇ ਸੀ ਪਾਪਾਂ ਵਿੱਚ।
ਪਰਮੇਸ਼ਰ ਧਰਤੀ ਉੱਤੇ ਨਾਨਕ ਜੀ ਦੇ ਰੂਪ ਵਿੱਚ ਲੋਕਾਂ ਨੂੰ ਤਾਰਨ ਵਾਸਤੇ ਆਇਆ ਸੀ, ਕਿਉਂਕਿ ਕਲਯੁੱਗ ਦੇ ਸਮੇਂ ਵਿੱਚ ਲੋਕ ਸੜ ਰਹੇ ਸੀ ਪਾਪਾਂ ਵਿੱਚ।
ਕਲਯੁੱਗ ਦੇ ਇਸ ਮਾੜੇ ਸਮੇਂ ਵਿੱਚ ਲੋਕ ਆਪਣੇ ਪਾਪਾਂ ਕਾਰਨ ਇੱਕ ਦੂਜੇ ਨਾਲ ਈਰਖਾ ਕਰਨ ਕਰਕੇ, ਆਪਣੇ ਪਾਪਾਂ ਦੇ ਕਾਰਨ ਉਹ ਲੋਕ ਦੁਖੀ ਹੋ ਰਹੇ ਹਨ।
ਕਲਯੁੱਗ ਦੇ ਇਸ ਮਾੜੇ ਸਮੇਂ ਵਿੱਚ ਲੋਕ ਆਪਣੇ ਪਾਪਾਂ ਕਾਰਨ ਇੱਕ ਦੂਜੇ ਨਾਲ ਈਰਖਾ ਕਰਨ ਕਰਕੇ ਆਪਣੇ ਪਾਪਾਂ ਦੇ ਕਾਰਨ ਉਹ ਲੋਕ ਦੁਖੀ ਹੋ ਰਹੇ ਹਨ।
ਇੱਕ ਦਿਨ ਨਾਨਕ ਜੀ ਆਪਣੇ ਭਣੋਈਏ
ਇੱਕ ਦਿਨ ਨਾਨਕ ਜੀ ਆਪਣੇ ਭਣੋਈਏ
ਜੈ ਰਾਮ ਜੀ ਦੇ ਨਾਲ ਅਤੇ ਬੇਬੇ ਨਾਨਕੀ ਜੀ ਨਾਲ ਬੈਠੇ ਸਨ।
ਜੈ ਰਾਮ ਜੀ ਦੇ ਨਾਲ ਅਤੇ ਬੇਬੇ ਨਾਨਕੀ ਜੀ ਨਾਲ ਬੈਠੇ ਸਨ।
ਉਹ ਘਰ ਵਿੱਚ ਹੀ ਬੈਠੇ ਗੱਲਾਂ ਕਰ ਰਹੇ ਸੀ।
ਉਹ ਘਰ ਵਿੱਚ ਹੀ ਬੈਠੇ ਗੱਲਾਂ ਕਰ ਰਹੇ ਸੀ।
ਉਸ ਸਮੇਂ ਕਮਲ ਦੇ ਫੁੱਲ ਵਰਗੇ ਨੇਤਰਾਂ ਦੇ ਮਾਲਕ ਨਾਨਕ ਜੀ, ਜੋ ਗੁਣਾਂ ਦਾ ਖਜ਼ਾਨਾ ਹਨ, ਉਹਨਾਂ ਨੇ ਕਿਹਾ ਕਿ ਤੁਸੀਂ ਸਾਰੇ ਮੇਰੀ ਗੱਲ ਧਿਆਨ ਨਾਲ ਸੁਣੋ।
ਉਸ ਸਮੇਂ ਕਮਲ ਦੇ ਫੁੱਲ ਵਰਗੇ ਨੇਤਰਾਂ ਦੇ ਮਾਲਕ ਨਾਨਕ ਜੀ, ਜੋ ਗੁਣਾਂ ਦਾ ਖਜ਼ਾਨਾ ਹਨ, ਉਹਨਾਂ ਨੇ ਕਿਹਾ ਕਿ ਤੁਸੀਂ ਸਾਰੇ ਮੇਰੀ ਗੱਲ ਧਿਆਨ ਨਾਲ ਸੁਣੋ।
ਨਾਨਕ ਜੀ ਨੇ ਕਿਹਾ ਕਿ ਮੈਂ ਕੋਈ ਕੰਮ ਨਹੀਂ ਕਰਦਾ, ਭਾਵ ਕੰਮਕਾਰ ਵਜੋਂ ਮੈਂ ਵਿਹਲਾ ਹਾਂ।
ਨਾਨਕ ਜੀ ਨੇ ਕਿਹਾ ਕਿ ਮੈਂ ਕੋਈ ਕੰਮ ਨਹੀਂ ਕਰਦਾ, ਭਾਵ ਕੰਮਕਾਰ ਵਜੋਂ ਮੈਂ ਵਿਹਲਾ ਹਾਂ।
ਇਸ ਕਰਕੇ ਮੈਨੂੰ ਚੰਗਾ ਨਹੀਂ ਲੱਗਦਾ ਹੈ।
ਇਸ ਕਰਕੇ ਮੈਨੂੰ ਚੰਗਾ ਨਹੀਂ ਲੱਗਦਾ ਹੈ।
ਉਹਨਾਂ ਨੇ ਕਿਹਾ ਕਿ ਸਿਆਣੇ ਲੋਕ ਕਹਿੰਦੇ ਹਨ ਅਤੇ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਨੂੰ ਸਾਰਿਆਂ ਨੂੰ ਕੋਈ ਕੰਮ-ਕਾਰ ਜ਼ਰੂਰ ਕਰਨਾ ਚਾਹੀਦਾ ਹੈ।
ਉਹਨਾਂ ਨੇ ਕਿਹਾ ਕਿ ਸਿਆਣੇ ਲੋਕ ਕਹਿੰਦੇ ਹਨ ਅਤੇ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਨੂੰ ਸਾਰਿਆਂ ਨੂੰ ਕੋਈ ਕੰਮ-ਕਾਰ ਜ਼ਰੂਰ ਕਰਨਾ ਚਾਹੀਦਾ ਹੈ।
ਇਹ ਇਸ ਸੰਸਾਰ ਦੀ ਰੀਤ ਹੈ।
ਇਹ ਇਸ ਸੰਸਾਰ ਦੀ ਰੀਤ ਹੈ।
ਨਾਨਕ ਜੀ ਨੇ ਕਿਹਾ ਕਿ ਫਿਰ ਮੈਂ ਆਪਣੇ ਮਨ ਦੇ ਆਖੇ ਲੱਗ ਕੇ ਕਿਉਂ ਇਸ ਰੀਤ ਦਾ ਵਿਰੋਧ ਕਰਾਂ।
ਨਾਨਕ ਜੀ ਨੇ ਕਿਹਾ ਕਿ ਫਿਰ ਮੈਂ ਆਪਣੇ ਮਨ ਦੇ ਆਖੇ ਲੱਗ ਕੇ ਕਿਉਂ ਇਸ ਰੀਤ ਦਾ ਵਿਰੋਧ ਕਰਾਂ।
ਉਹਨਾਂ ਨੇ ਭਾਈ ਜੈ ਰਾਮ ਜੀ ਤੋਂ ਪੁੱਛਿਆ ਕਿ ਮੈਂ ਕਿਹੜਾ ਕੰਮ ਕਰਾਂ ਤਾਂ ਕਿ ਮੈਂ ਵੀ ਕੰਮ-ਕਾਰ ਵਿੱਚ ਲੱਗ ਕੇ ਆਪਣੇ ਆਪ ਨੂੰ ਵਿਅਸਤ ਰੱਖ ਸਕਾਂ।
ਉਹਨਾਂ ਨੇ ਭਾਈ ਜੈ ਰਾਮ ਜੀ ਤੋਂ ਪੁੱਛਿਆ ਕਿ ਮੈਂ ਕਿਹੜਾ ਕੰਮ ਕਰਾਂ ਤਾਂ ਕਿ ਮੈਂ ਵੀ ਕੰਮ-ਕਾਰ ਵਿੱਚ ਲੱਗ ਕੇ ਆਪਣੇ ਆਪ ਨੂੰ ਵਿਅਸਤ ਰੱਖ ਸਕਾਂ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਤੁਸੀਂ ਗਿਆਨ ਨੂੰ ਸੁਣ ਕੇ ਅਤੇ ਫਿਰ ਮਨ ਵਿੱਚ ਗਿਆਨ ਦੀ ਵਿਚਾਰ ਕਰੋ, ਕਿਉਂਕਿ ਇਹੀ ਤੁਹਾਡਾ ਕੰਮ ਹੈ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਤੁਸੀਂ ਗਿਆਨ ਨੂੰ ਸੁਣ ਕੇ ਅਤੇ ਫਿਰ ਮਨ ਵਿੱਚ ਗਿਆਨ ਦੀ ਵਿਚਾਰ ਕਰੋ, ਕਿਉਂਕਿ ਇਹੀ ਤੁਹਾਡਾ ਕੰਮ ਹੈ।
ਤੁਸੀਂ ਇਸ ਸੰਸਾਰ ਦੇ ਮਾਲਕ ਹੋ, ਇਸ ਕਰਕੇ ਤੁਸੀਂ ਸੰਤਾਂ ਮਹਾਂਪੁਰਸ਼ਾਂ ਨਾਲ ਬੈਠ ਕੇ ਵਿਚਾਰ ਚਰਚਾ ਕਰੋ।
ਤੁਸੀਂ ਇਸ ਸੰਸਾਰ ਦੇ ਮਾਲਕ ਹੋ, ਇਸ ਕਰਕੇ ਤੁਸੀਂ ਸੰਤਾਂ ਮਹਾਂਪੁਰਸ਼ਾਂ ਨਾਲ ਬੈਠ ਕੇ ਵਿਚਾਰ ਚਰਚਾ ਕਰੋ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਤੁਸੀਂ ਜੜ ਅਤੇ ਚੇਤਨ ਦੋਵਾਂ ਨੂੰ ਮੁਕਤੀ ਦੇਣ ਵਾਲੇ ਹੋ ਅਤੇ ਨਰ ਅਤੇ ਨਾਰੀ ਨੂੰ ਤਾਰਨ ਵਾਲੇ ਹੋ ਤੁਸੀਂ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਤੁਸੀਂ ਜੜ ਅਤੇ ਚੇਤਨ ਦੋਵਾਂ ਨੂੰ ਮੁਕਤੀ ਦੇਣ ਵਾਲੇ ਹੋ ਅਤੇ ਨਰ ਅਤੇ ਨਾਰੀ ਨੂੰ ਤਾਰਨ ਵਾਲੇ ਹੋ ਤੁਸੀਂ।
ਸਾਰੇ ਹੀ ਦੇਵਤੇ ਅਤੇ ਦੈਂਤ ਤੁਹਾਡੀ ਪੂਜਾ ਕਰਦੇ ਹਨ।
ਸਾਰੇ ਹੀ ਦੇਵਤੇ ਅਤੇ ਦੈਂਤ ਤੁਹਾਡੀ ਪੂਜਾ ਕਰਦੇ ਹਨ।
ਇਸ ਤਰ੍ਹਾਂ ਘਰ ਵਿੱਚ ਜੋ ਵੀ ਧਨ ਅਤੇ ਪਦਾਰਥ ਹਨ, ਇਹ ਸਾਰੇ ਹੀ ਤੁਹਾਡੇ ਦਿੱਤੇ ਹੋਏ ਹਨ।
ਇਸ ਤਰ੍ਹਾਂ ਘਰ ਵਿੱਚ ਜੋ ਵੀ ਧਨ ਅਤੇ ਪਦਾਰਥ ਹਨ, ਇਹ ਸਾਰੇ ਹੀ ਤੁਹਾਡੇ ਦਿੱਤੇ ਹੋਏ ਹਨ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਨਾਨਕ ਨਾਨਕ ਜੀ ਨੂੰ ਕਿਹਾ ਕਿ ਤੁਹਾਨੂੰ ਜੋ ਵੀ ਚਾਹੀਦਾ ਹੈ, ਤੁਸੀਂ ਲੈ ਸਕਦੇ ਹੋ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਨਾਨਕ ਨਾਨਕ ਜੀ ਨੂੰ ਕਿਹਾ ਕਿ ਤੁਹਾਨੂੰ ਜੋ ਵੀ ਚਾਹੀਦਾ ਹੈ, ਤੁਸੀਂ ਲੈ ਸਕਦੇ ਹੋ।
ਸੰਸਾਰ ਦੇ ਇਹ ਸਾਰੇ ਕੰਮ ਝੂਠੇ ਹਨ।
ਸੰਸਾਰ ਦੇ ਇਹ ਸਾਰੇ ਕੰਮ ਝੂਠੇ ਹਨ।
ਇਸ ਤਰ੍ਹਾਂ ਲੋਕ ਝੂਠੇ ਕੰਮਾਂ ਵਿੱਚ ਫਸੇ ਹੋਏ ਹਨ।
ਇਸ ਤਰ੍ਹਾਂ ਲੋਕ ਝੂਠੇ ਕੰਮਾਂ ਵਿੱਚ ਫਸੇ ਹੋਏ ਹਨ।
ਬਾਕੀ ਦੁਨੀਆ ਤਾਂ ਮਾਇਆ ਵਿੱਚ ਡੁੱਬੀ ਹੀ ਹੈ, ਪਰ ਤੁਸੀਂ ਤਾਂ ਮਾਇਆ ਦੇ ਵੀ ਮਾਲਕ ਹੋ।
ਬਾਕੀ ਦੁਨੀਆ ਤਾਂ ਮਾਇਆ ਵਿੱਚ ਡੁੱਬੀ ਹੀ ਹੈ, ਪਰ ਤੁਸੀਂ ਤਾਂ ਮਾਇਆ ਦੇ ਵੀ ਮਾਲਕ ਹੋ।
ਲੋਕ ਪਰਮਾਤਮਾ ਨੂੰ ਭੁਲਾ ਕੇ ਬੁਰੇ ਕੰਮ ਕਰਦੇ ਹਨ ਅਤੇ ਫੇਰ ਸ਼ਰਮਸਾਰ ਹੋ ਰਹੇ ਹਨ।
ਲੋਕ ਪਰਮਾਤਮਾ ਨੂੰ ਭੁਲਾ ਕੇ ਬੁਰੇ ਕੰਮ ਕਰਦੇ ਹਨ ਅਤੇ ਫੇਰ ਸ਼ਰਮਸਾਰ ਹੋ ਰਹੇ ਹਨ।
ਇਸ ਤਰ੍ਹਾਂ ਉਹ ਆਪਣੇ ਹੀ ਕੰਮਾਂ ਵਿੱਚ ਫਸ ਜਾਂਦੇ ਹਨ।
ਇਸ ਤਰ੍ਹਾਂ ਉਹ ਆਪਣੇ ਹੀ ਕੰਮਾਂ ਵਿੱਚ ਫਸ ਜਾਂਦੇ ਹਨ।
ਅਸੀਂ ਸੰਸਾਰੀ ਲੋਕ ਤਾਂ ਮੋਹ ਮਾਇਆ ਵਿੱਚ ਹੀ ਫਸੇ ਹੋਏ ਹਾਂ, ਤੁਸੀਂ ਕਿਉਂ ਫਸਣਾ ਚਾਹੁੰਦੇ ਹੋ?
ਅਸੀਂ ਸੰਸਾਰੀ ਲੋਕ ਤਾਂ ਮੋਹ ਮਾਇਆ ਵਿੱਚ ਹੀ ਫਸੇ ਹੋਏ ਹਾਂ, ਤੁਸੀਂ ਕਿਉਂ ਫਸਣਾ ਚਾਹੁੰਦੇ ਹੋ?
ਭਾਈਆ ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਬੈਠ ਕੇ ਨਾਮ ਸਿਮਰਨ ਕਰੋ।
ਭਾਈਆ ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਬੈਠ ਕੇ ਨਾਮ ਸਿਮਰਨ ਕਰੋ, ਇਸ ਤਰ੍ਹਾਂ ਤੁਸੀਂ ਪਰਮੇਸ਼ਰ ਦੇ ਪਿਆਰ ਵਿੱਚ ਰਹੋ ਅਤੇ ਮੈਨੂੰ ਵੀ ਇਸ ਤਰ੍ਹਾਂ ਸੁੱਖ ਦੀ ਪ੍ਰਾਪਤੀ ਹੋਵੇਗੀ।
ਇਸ ਤਰ੍ਹਾਂ ਤੁਸੀਂ ਪਰਮੇਸ਼ਰ ਦੇ ਪਿਆਰ ਵਿੱਚ ਰਹੋ ਅਤੇ ਮੈਨੂੰ ਵੀ ਇਸ ਤਰ੍ਹਾਂ ਸੁੱਖ ਦੀ ਪ੍ਰਾਪਤੀ ਹੋਵੇਗੀ। ਇਸ ਤੋਂ ਬਾਅਦ ਕਮਲ ਫੁੱਲ ਵਰਗੇ ਨੈਣਾਂ ਦੇ ਮਾਲਕ ਨਾਨਕ ਜੀ ਨੇ ਕਿਹਾ ਕਿ ਬੇਬੇ ਜੀ, ਦੁਨੀਆ ਦਾ ਗਿਆਨ ਵੀ ਇਹੀ ਗੱਲ ਕਹਿੰਦਾ ਹੈ ਕਿ ਇਨਸਾਨ ਨੂੰ ਕਮਾ ਕੇ ਆਪ ਹੀ ਖਾਣਾ ਚਾਹੀਦਾ ਹੈ ਅਤੇ ਦੂਸਰਿਆਂ ਨੂੰ ਵੀ ਖਵਾਉਣਾ ਚਾਹੀਦਾ ਹੈ।
ਇਸ ਤੋਂ ਬਾਅਦ ਕਮਲ ਫੁੱਲ ਵਰਗੇ ਨੈਣਾਂ ਦੇ ਮਾਲਕ ਨਾਨਕ ਜੀ ਨੇ ਕਿਹਾ ਕਿ ਬੇਬੇ ਜੀ, ਦੁਨੀਆ ਦਾ ਗਿਆਨ ਵੀ ਇਹੀ ਗੱਲ ਕਹਿੰਦਾ ਹੈ ਕਿ ਇਨਸਾਨ ਨੂੰ ਕਮਾ ਕੇ ਆਪ ਹੀ ਖਾਣਾ ਚਾਹੀਦਾ ਹੈ ਅਤੇ ਦੂਸਰਿਆਂ ਨੂੰ ਵੀ ਖਵਾਉਣਾ ਚਾਹੀਦਾ ਹੈ।
ਭੋਜਨ ਅਤੇ ਕੱਪੜੇ ਇਹ ਸਾਰੇ ਕਾਰਨ ਹਨ ਧਨ ਕਮਾਉਣਾ ਚਾਹੀਦਾ ਹੈ।
ਭੋਜਨ ਅਤੇ ਕੱਪੜੇ ਇਹ ਸਾਰੇ ਕਾਰਨ ਹਨ ਧਨ ਕਮਾਉਣਾ ਚਾਹੀਦਾ ਹੈ।
ਇਸ ਤਰ੍ਹਾਂ ਪਰਮਾਤਮਾ ਸਾਡੇ 'ਤੇ ਤਰਸ ਕਰਕੇ ਆਪਾਂ ਨੂੰ ਬਚਾ ਲੈਂਦਾ ਹੈ।
ਇਸ ਤਰ੍ਹਾਂ ਪਰਮਾਤਮਾ ਸਾਡੇ 'ਤੇ ਤਰਸ ਕਰਕੇ ਆਪਾਂ ਨੂੰ ਬਚਾ ਲੈਂਦਾ ਹੈ।
ਜੋ ਸੇਵਾ ਕਰ ਲੈਂਦਾ ਹੈ, ਉਹ ਮੁਕਤ ਹੋ ਜਾਂਦਾ ਹੈ, ਉਹ ਦੁਬਾਰਾ ਦੁਨੀਆ ਵਿੱਚ ਨਹੀਂ ਆਉਂਦਾ।
ਜੋ ਸੇਵਾ ਕਰ ਲੈਂਦਾ ਹੈ, ਉਹ ਮੁਕਤ ਹੋ ਜਾਂਦਾ ਹੈ, ਉਹ ਦੁਬਾਰਾ ਦੁਨੀਆ ਵਿੱਚ ਨਹੀਂ ਆਉਂਦਾ।
ਇਸ ਤੋਂ ਬਾਅਦ ਫੇਰ ਭਾਈ ਜੈ ਰਾਮ ਜੀ ਬੋਲੇ ਕਿ ਨਾਨਕ, ਅਸੀਂ ਤੇਰੀ ਗੱਲ ਨਾਲ ਸਹਿਮਤ ਹਾਂ ਅਤੇ ਮੈਂ ਤੇਰਾ ਕਿਹਾ ਹੋਇਆ ਮੋੜ ਨਹੀਂ ਸਕਦਾ।
ਇਸ ਤੋਂ ਬਾਅਦ ਫੇਰ ਭਾਈ ਜੈ ਰਾਮ ਜੀ ਬੋਲੇ ਕਿ ਨਾਨਕ, ਅਸੀਂ ਤੇਰੀ ਗੱਲ ਨਾਲ ਸਹਿਮਤ ਹਾਂ ਅਤੇ ਮੈਂ ਤੇਰਾ ਕਿਹਾ ਹੋਇਆ ਮੋੜ ਨਹੀਂ ਸਕਦਾ।
ਤੁਹਾਡੀ ਤਾਂ ਰਾਏ ਬੁਲਾਰ ਵੀ ਬਹੁਤ ਸਿਫਤ ਕਰਦਾ ਹੈ।
ਤੁਹਾਡੀ ਤਾਂ ਰਾਏ ਬੁਲਾਰ ਵੀ ਬਹੁਤ ਸਿਫਤ ਕਰਦਾ ਹੈ।
ਭਾਈ ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਜੇਕਰ ਤੂੰ ਲੇਖਾ ਪੜ੍ਹਿਆ ਹੈ, ਭਾਵ ਤੈਨੂੰ ਹਿਸਾਬ-ਕਿਤਾਬ ਕਰਨਾ ਆਉਂਦਾ ਹੈ।
ਭਾਈ ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਜੇਕਰ ਤੂੰ ਲੇਖਾ ਪੜ੍ਹਿਆ ਹੈ, ਭਾਵ ਤੈਨੂੰ ਹਿਸਾਬ-ਕਿਤਾਬ ਕਰਨਾ ਆਉਂਦਾ ਹੈ।
ਨਾਨਕ ਜੀ ਨੇ ਕਿਹਾ ਕਿ ਹਾਂ ਜੀ, ਮੈਂ ਲੇਖਾ ਪੜ੍ਹਿਆ ਹੈ ਅਤੇ ਜੇਕਰ ਕੋਈ ਹਿਸਾਬ-ਕਿਤਾਬ ਵਾਲਾ ਕੰਮ ਹੈ ਤਾਂ ਤੁਸੀਂ ਮੈਨੂੰ ਕੰਮ ਦਵਾ ਦਿਓ।
ਨਾਨਕ ਜੀ ਨੇ ਕਿਹਾ ਕਿ ਹਾਂ ਜੀ, ਮੈਂ ਲੇਖਾ ਪੜ੍ਹਿਆ ਹੈ ਅਤੇ ਜੇਕਰ ਕੋਈ ਹਿਸਾਬ-ਕਿਤਾਬ ਵਾਲਾ ਕੰਮ ਹੈ ਤਾਂ ਤੁਸੀਂ ਮੈਨੂੰ ਕੰਮ ਦਵਾ ਦਿਓ।
ਅਸੀਂ ਸਾਰਾ ਹਿਸਾਬ-ਕਿਤਾਬ ਵਾਲਾ ਕੰਮ ਜਾਣਦੇ ਹਾਂ, ਭਾਵ ਜੋ ਲੈਣਾ ਅਤੇ ਜੋ ਦੇਣਾ ਹੈ ਉਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ।
ਅਸੀਂ ਸਾਰਾ ਹਿਸਾਬ-ਕਿਤਾਬ ਵਾਲਾ ਕੰਮ ਜਾਣਦੇ ਹਾਂ, ਭਾਵ ਜੋ ਲੈਣਾ ਅਤੇ ਜੋ ਦੇਣਾ ਹੈ ਉਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ।
ਇਸ ਤੋਂ ਬਾਅਦ ਜੈ ਰਾਮ ਜੀ ਨੇ ਕਿਹਾ ਕਿ ਸਾਡਾ ਇੱਥੇ ਇੱਕ ਨਵਾਬ ਹੈ ਦੌਲਤ ਰਾਏ, ਉਸਦੀ ਇੱਕ ਦੁਕਾਨ ਹੈ।
ਇਸ ਤੋਂ ਬਾਅਦ ਜੈ ਰਾਮ ਜੀ ਨੇ ਕਿਹਾ ਕਿ ਸਾਡਾ ਇੱਥੇ ਇੱਕ ਨਵਾਬ ਹੈ ਦੌਲਤ ਰਾਏ, ਉਸਦੀ ਇੱਕ ਦੁਕਾਨ ਹੈ।
ਇਸ ਤਰ੍ਹਾਂ ਤੁਸੀਂ ਉਸ ਦਾ ਮੋਦੀਖਾਨਾ ਸੰਭਾਲ ਲਓ।
ਇਸ ਤਰ੍ਹਾਂ ਤੁਸੀਂ ਉਸ ਦਾ ਮੋਦੀਖਾਨਾ ਸੰਭਾਲ ਲਓ।
ਹੁਣ ਤੁਸੀਂ ਦੌਲਤ ਰਾਏ ਦਾ ਮੋਦੀਖਾਨਾ ਚਲਾਓ।
ਹੁਣ ਤੁਸੀਂ ਦੌਲਤ ਰਾਏ ਦਾ ਮੋਦੀਖਾਨਾ ਚਲਾਓ।
ਫਿਰ ਨਾਨਕ ਜੀ ਨੇ ਭਾਈ ਜੈ ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਕਰਤਾਰ ਆਪੇ ਹੀ ਮੋਦੀਖਾਨੇ ਦਾ ਕੰਮ ਕਾਰ ਚਲਾਵੇਗਾ।
ਫਿਰ ਨਾਨਕ ਜੀ ਨੇ ਭਾਈ ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਕਰਤਾਰ ਆਪੇ ਹੀ ਮੋਦੀਖਾਨੇ ਦਾ ਕੰਮ ਕਾਰ ਚਲਾਵੇਗਾ।
ਇਸ ਤਰ੍ਹਾਂ ਇਸ ਤਰ੍ਹਾਂ ਦੀਨਾਂ ਨੂੰ ਬਚਾਉਣ ਵਾਲਾ ਪਰਮਾਤਮਾ ਹਰ ਥਾਂ ਮੌਜੂਦ ਹੈ।
ਇਸ ਤਰ੍ਹਾਂ ਇਸ ਤਰ੍ਹਾਂ ਦੀਨਾਂ ਨੂੰ ਬਚਾਉਣ ਵਾਲਾ ਪਰਮਾਤਮਾ ਹਰ ਥਾਂ ਮੌਜੂਦ ਹੈ।
ਉਹ ਆਪਣੇ ਸੰਤਾਂ ਨੂੰ ਆਪ ਹੀ ਰੱਖਦਾ ਹੈ ਅਤੇ ਆਪ ਹੀ ਉਹਨਾਂ ਦੀ ਲਾਜ ਰੱਖਦਾ ਹੈ।
ਉਹ ਆਪਣੇ ਸੰਤਾਂ ਨੂੰ ਆਪ ਹੀ ਰੱਖਦਾ ਹੈ ਅਤੇ ਆਪ ਹੀ ਉਹਨਾਂ ਦੀ ਲਾਜ ਰੱਖਦਾ ਹੈ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਕਿਹਾ ਕਿ ਨਾਨਕ, ਤੂੰ ਫਿਕਰ ਨਾ ਕਰ, ਤੇਰਾ ਸਾਰਾ ਹੀ ਕੰਮ ਹੋ ਜਾਵੇਗਾ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਕਿਹਾ ਕਿ ਨਾਨਕ, ਤੂੰ ਫਿਕਰ ਨਾ ਕਰ, ਤੇਰਾ ਸਾਰਾ ਹੀ ਕੰਮ ਹੋ ਜਾਵੇਗਾ।
ਪਰ ਤੂੰ ਇਹ ਧਿਆਨ ਰੱਖੀਂ ਕਿ ਮੋਦੀਖਾਨੇ ਦਾ ਕੰਮ ਬਹੁਤ ਵੱਡਾ ਹੈ।
ਪਰ ਤੂੰ ਇਹ ਧਿਆਨ ਰੱਖੀਂ ਕਿ ਮੋਦੀਖਾਨੇ ਦਾ ਕੰਮ ਬਹੁਤ ਵੱਡਾ ਹੈ।
ਚਲੋ ਹੁਣ ਆਪਾਂ ਦੌਲਤ ਰਾਏ ਦੇ ਪਾਸ ਚੱਲਦੇ ਹਾਂ ਗੱਲਬਾਤ ਕਰਨ ਲਈ।
ਚਲੋ ਹੁਣ ਆਪਾਂ ਦੌਲਤ ਰਾਏ ਦੇ ਪਾਸ ਚੱਲਦੇ ਹਾਂ ਗੱਲਬਾਤ ਕਰਨ ਲਈ।
ਇਸ ਲਈ ਬਿਨਾਂ ਦੇਰੀ ਕੀਤੇ ਆਪਾਂ ਚੱਲਦੇ ਹਾਂ।
ਇਸ ਲਈ ਬਿਨਾਂ ਦੇਰੀ ਕੀਤੇ ਆਪਾਂ ਚੱਲਦੇ ਹਾਂ।
ਜਦੋਂ ਭਾਈ ਜੈ ਰਾਮ ਜੀ ਅਤੇ ਨਾਨਕ ਜੀ ਦੌਲਤ ਰਾਏ ਦੇ ਕੋਲ ਪਹੁੰਚ ਗਏ ਤਾਂ ਉਹਨਾਂ ਨੇ ਸਾਰੀ ਗੱਲ ਉਸ ਨਾਲ ਕੀਤੀ।
ਜਦੋਂ ਭਾਈ ਜੈ ਰਾਮ ਜੀ ਅਤੇ ਨਾਨਕ ਜੀ ਦੌਲਤ ਰਾਏ ਦੇ ਕੋਲ ਪਹੁੰਚ ਗਏ ਤਾਂ ਉਹਨਾਂ ਨੇ ਸਾਰੀ ਗੱਲ ਉਸ ਨਾਲ ਕੀਤੀ।
ਇਸ ਸਾਰੀ ਗੱਲਬਾਤ ਦੇ ਦੌਰਾਨ ਦੌਲਤ ਰਾਏ ਨਾਨਕ ਜੀ ਵੱਲ ਹੀ ਦੇਖਦਾ ਰਿਹਾ ਅਤੇ ਉਸ ਨੇ ਕਿਹਾ ਕਿ ਇਹ ਮੋਦੀਖਾਨਾ ਚੰਗੀ ਤਰ੍ਹਾਂ ਚਲਾ ਲਵੇਗਾ, ਇਹ ਮੇਰਾ ਵਿਸ਼ਵਾਸ ਹੈ।
ਇਸ ਸਾਰੀ ਗੱਲਬਾਤ ਦੇ ਦੌਰਾਨ ਦੌਲਤ ਰਾਏ ਨਾਨਕ ਜੀ ਵੱਲ ਹੀ ਦੇਖਦਾ ਰਿਹਾ ਅਤੇ ਉਸ ਨੇ ਕਿਹਾ ਕਿ ਇਹ ਮੋਦੀਖਾਨਾ ਚੰਗੀ ਤਰ੍ਹਾਂ ਚਲਾ ਲਵੇਗਾ, ਇਹ ਮੇਰਾ ਵਿਸ਼ਵਾਸ ਹੈ।
ਇਹ ਦੇਖਣ ਵਿੱਚ ਬਹੁਤ ਸਿਆਣਾ ਲੱਗਦਾ ਹੈ।
ਇਹ ਦੇਖਣ ਵਿੱਚ ਬਹੁਤ ਸਿਆਣਾ ਲੱਗਦਾ ਹੈ।
ਉਸ ਸਮੇਂ ਇਹ ਰਿਵਾਜ ਸੀ ਕਿ ਜਦੋਂ ਕੋਈ ਗੱਲ ਪੱਕੀ ਹੋ ਜਾਂਦੀ ਸੀ ਤਾਂ ਇੱਕ ਸ਼ਾਲ ਦੇ ਕੇ ਡਿਊਟੀ ਦੇ ਦਿੱਤੀ ਜਾਂਦੀ ਸੀ।
ਉਸ ਸਮੇਂ ਇਹ ਰਿਵਾਜ ਸੀ ਕਿ ਜਦੋਂ ਕੋਈ ਗੱਲ ਪੱਕੀ ਹੋ ਜਾਂਦੀ ਸੀ ਤਾਂ ਇੱਕ ਸ਼ਾਲ ਦੇ ਕੇ ਡਿਊਟੀ ਦੇ ਦਿੱਤੀ ਜਾਂਦੀ ਸੀ।
ਇਸ ਤਰ੍ਹਾਂ ਦੌਲਤ ਰਾਏ ਨੇ ਇੱਕ ਕੱਪੜਾ ਉਹਨਾਂ ਦੇ ਮੋਢਿਆਂ 'ਤੇ ਪਾ ਕੇ ਉਹਨਾਂ ਨੂੰ ਮੋਦੀਖਾਨੇ ਦੀ ਜ਼ਿੰਮੇਵਾਰੀ ਸੌਂਪ ਦਿੱਤੀ।
ਇਸ ਤਰ੍ਹਾਂ ਦੌਲਤ ਰਾਏ ਨੇ ਇੱਕ ਕੱਪੜਾ ਉਹਨਾਂ ਦੇ ਮੋਢਿਆਂ 'ਤੇ ਪਾ ਕੇ ਉਹਨਾਂ ਨੂੰ ਮੋਦੀਖਾਨੇ ਦੀ ਜ਼ਿੰਮੇਵਾਰੀ ਸੌਂਪ ਦਿੱਤੀ।
ਫਿਰ ਦੌਲਤ ਰਾਏ ਨੇ ਨਾਨਕ ਜੀ ਨੂੰ ਇੱਕ ਹਜ਼ਾਰ ਰੁਪਏ ਦਿੱਤੇ ਅਤੇ ਕਿਹਾ ਕਿ ਹੁਣ ਤੁਸੀਂ ਮੋਦੀਖਾਨੇ ਦਾ ਕੰਮ ਸ਼ੁਰੂ ਕਰ ਦੇਵੋ।
ਫਿਰ ਦੌਲਤ ਰਾਏ ਨੇ ਨਾਨਕ ਜੀ ਨੂੰ ਇੱਕ ਹਜ਼ਾਰ ਰੁਪਏ ਦਿੱਤੇ ਅਤੇ ਕਿਹਾ ਕਿ ਹੁਣ ਤੁਸੀਂ ਮੋਦੀਖਾਨੇ ਦਾ ਕੰਮ ਸ਼ੁਰੂ ਕਰ ਦੇਵੋ।
ਇਸ ਤੋਂ ਬਾਅਦ ਨਾਨਕ ਜੀ ਅਤੇ ਭਾਈਆ ਜੈ ਰਾਮ ਜੀ ਇੱਕ ਹਜ਼ਾਰ ਰੁਪਏ ਲੈ ਕੇ ਵਾਪਸ ਘਰ ਆ ਗਏ।
ਇਸ ਤੋਂ ਬਾਅਦ ਨਾਨਕ ਜੀ ਅਤੇ ਭਾਈਆ ਜੈ ਰਾਮ ਜੀ ਇੱਕ ਹਜ਼ਾਰ ਰੁਪਏ ਲੈ ਕੇ ਵਾਪਸ ਘਰ ਆ ਗਏ।
ਘਰ ਆ ਕੇ ਉਹਨਾਂ ਨੇ ਸਾਰੇ ਸਮਾਨ ਦੀ ਇੱਕ ਲਿਸਟ ਤਿਆਰ ਕੀਤੀ ਕਿ ਜਿਹੜਾ-ਜਿਹੜਾ ਸਮਾਨ ਖਰੀਦ ਕੇ ਲਿਆਉਣਾ ਹੈ।
ਘਰ ਆ ਕੇ ਉਹਨਾਂ ਨੇ ਸਾਰੇ ਸਮਾਨ ਦੀ ਇੱਕ ਲਿਸਟ ਤਿਆਰ ਕੀਤੀ ਕਿ ਜਿਹੜਾ-ਜਿਹੜਾ ਸਮਾਨ ਖਰੀਦ ਕੇ ਲਿਆਉਣਾ ਹੈ।
ਇਸ ਤੋਂ ਬਾਅਦ ਅਗਲੇ ਦਿਨ ਮੋਦੀਖਾਨਾ ਖੋਲ੍ਹ ਦਿੱਤਾ ਗਿਆ ਅਤੇ ਸਾਰੀਆਂ ਵਸਤਾਂ ਲਿਆ ਕੇ ਰੱਖ ਦਿੱਤੀਆਂ।
ਇਸ ਤੋਂ ਬਾਅਦ ਅਗਲੇ ਦਿਨ ਮੋਦੀਖਾਨਾ ਖੋਲ੍ਹ ਦਿੱਤਾ ਗਿਆ ਅਤੇ ਸਾਰੀਆਂ ਵਸਤਾਂ ਲਿਆ ਕੇ ਰੱਖ ਦਿੱਤੀਆਂ।
ਇਸ ਤਰ੍ਹਾਂ ਲੋਕ ਸਮਾਨ ਲੈਣ ਆਉਣ ਲੱਗ ਪਏ ਅਤੇ ਨਾਨਕ ਜੀ ਆਪਣੇ ਹੱਥੀਂ ਲੋਕਾਂ ਨੂੰ ਸਮਾਨ ਭਾਵ ਸੌਦਾ ਦੇਣ ਲੱਗੇ।
ਇਸ ਤਰ੍ਹਾਂ ਲੋਕ ਸਮਾਨ ਲੈਣ ਆਉਣ ਲੱਗ ਪਏ ਅਤੇ ਨਾਨਕ ਜੀ ਆਪਣੇ ਹੱਥੀਂ ਲੋਕਾਂ ਨੂੰ ਸਮਾਨ ਭਾਵ ਸੌਦਾ ਦੇਣ ਇਸ ਤਰ੍ਹਾਂ ਨਾਨਕ ਜੀ ਨੇ ਆਪਣਾ ਖਾਣਾ ਪੀਣਾ ਵੀ ਮੋਦੀਖਾਨੇ ਵਿੱਚ ਹੀ ਬਣਾਉਣਾ ਸ਼ੁਰੂ ਕਰ ਦਿੱਤਾ ਅਤੇ ਬੇਬੇ ਨਾਨਕੀ ਜੀ ਦੀ ਸਲਾਹ ਲੈ ਕੇ ਉਹਨਾਂ ਨੇ ਰਸੋਈ ਉੱਥੇ ਹੀ ਤਿਆਰ ਕਰ ਲਈ।
ਲੱਗੇ। ਇਸ ਤਰ੍ਹਾਂ ਨਾਨਕ ਜੀ ਨੇ ਆਪਣਾ ਖਾਣਾ ਪੀਣਾ ਵੀ ਮੋਦੀਖਾਨੇ ਵਿੱਚ ਹੀ ਬਣਾਉਣਾ ਸ਼ੁਰੂ ਕਰ ਦਿੱਤਾ ਅਤੇ ਬੇਬੇ ਨਾਨਕੀ ਜੀ ਦੀ ਸਲਾਹ ਲੈ ਕੇ ਉਹਨਾਂ ਨੇ ਰਸੋਈ ਉੱਥੇ ਹੀ ਤਿਆਰ ਕਰ ਲਈ।
ਉੱਥੇ ਹੀ ਭਾਈ ਬਾਲਾ ਜੀ ਅਤੇ ਨਾਨਕ ਜੀ ਭੋਜਨ ਤਿਆਰ ਕਰ ਲੈਂਦੇ ਸੀ ਅਤੇ ਉੱਥੇ ਹੀ ਛਕ ਲੈਂਦੇ ਸੀ।
ਉੱਥੇ ਹੀ ਭਾਈ ਬਾਲਾ ਜੀ ਅਤੇ ਨਾਨਕ ਜੀ ਭੋਜਨ ਤਿਆਰ ਕਰ ਲੈਂਦੇ ਸੀ ਅਤੇ ਉੱਥੇ ਹੀ ਛਕ ਲੈਂਦੇ ਸੀ।
ਇਸ ਤਰ੍ਹਾਂ ਨਾਨਕ ਜੀ ਆਪਣੀ ਮਰਜ਼ੀ ਦੇ ਅਨੁਸਾਰ ਮੋਦੀਖਾਨੇ ਦਾ ਕੰਮ-ਕਾਰ ਕਰਦੇ ਸਨ।
ਇਸ ਤਰ੍ਹਾਂ ਨਾਨਕ ਜੀ ਆਪਣੀ ਮਰਜ਼ੀ ਦੇ ਅਨੁਸਾਰ ਮੋਦੀਖਾਨੇ ਦਾ ਕੰਮ-ਕਾਰ ਕਰਦੇ ਸਨ।
ਉਹਨਾਂ ਦੇ ਮੋਦੀਖਾਨੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਉਣ ਲੱਗ ਪਏ ਸਨ ਹਰ ਰੋਜ਼ ਹੀ।
ਉਹਨਾਂ ਦੇ ਮੋਦੀਖਾਨੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਉਣ ਲੱਗ ਪਏ ਸਨ ਹਰ ਰੋਜ਼ ਹੀ।
ਜੋ ਵੀ ਆਉਂਦਾ ਹੈ, ਉਹ ਆਪਣਾ ਸੌਦਾ ਲੈ ਕੇ ਖੁਸ਼ੀ-ਖੁਸ਼ੀ ਘਰ ਵਾਪਸ ਮੁੜ ਜਾਂਦਾ ਹੈ।
ਜੋ ਵੀ ਆਉਂਦਾ ਹੈ, ਉਹ ਆਪਣਾ ਸੌਦਾ ਲੈ ਕੇ ਖੁਸ਼ੀ-ਖੁਸ਼ੀ ਘਰ ਵਾਪਸ ਮੁੜ ਜਾਂਦਾ ਹੈ।
ਨਾਨਕ ਜੀ ਦੇ ਇਸ ਮੋਦੀਖਾਨੇ ਤੋਂ ਹਰ ਜ਼ਰੂਰਤ ਦੀ ਵਸਤ ਮਿਲ ਜਾਂਦੀ ਸੀ।
ਨਾਨਕ ਜੀ ਦੇ ਇਸ ਮੋਦੀਖਾਨੇ ਤੋਂ ਹਰ ਜ਼ਰੂਰਤ ਦੀ ਵਸਤ ਮਿਲ ਜਾਂਦੀ ਸੀ।
ਇਸ ਮੋਦੀਖਾਨੇ ਵਿੱਚ ਜੋ ਵਸਤਾਂ ਸੀ, ਉਹ ਇਸ ਪ੍ਰਕਾਰ ਸਨ: ਕਣਕ ਦਾ ਆਟਾ, ਮਾਂਹ ਦੀ ਦਾਲ, ਲੂਣ, ਘਿਓ, ਹਲਦੀ, ਮਿਰਚ ਆਦਿ ਸਾਰੀਆਂ ਚੀਜ਼ਾਂ ਸਨ ਇਸ ਮੋਦੀਖਾਨੇ ਵਿੱਚ।
ਇਸ ਮੋਦੀਖਾਨੇ ਵਿੱਚ ਜੋ ਵਸਤਾਂ ਸੀ, ਉਹ ਇਸ ਪ੍ਰਕਾਰ ਸਨ। ਕਣਕ ਦਾ ਆਟਾ, ਮਾਂਹ ਦੀ ਦਾਲ, ਲੂਣ, ਘਿਓ, ਹਲਦੀ, ਮਿਰਚ ਆਦਿ ਸਾਰੀਆਂ ਚੀਜ਼ਾਂ ਸਨ ਇਸ ਮੋਦੀਖਾਨੇ ਵਿੱਚ।
ਇਸ ਤੋਂ ਬਿਨਾਂ ਮਿਸਰੀ, ਪਤਾਸੇ, ਗੁੜ ਵੀ ਮੋਦੀਖਾਨੇ ਵਿੱਚ ਰੱਖਿਆ ਹੋਇਆ ਸੀ।
ਇਸ ਤੋਂ ਬਿਨਾਂ ਮਿਸਰੀ, ਪਤਾਸੇ, ਗੁੜ ਵੀ ਮੋਦੀਖਾਨੇ ਵਿੱਚ ਰੱਖਿਆ ਹੋਇਆ ਸੀ।
ਇਸੇ ਤਰ੍ਹਾਂ ਚਨਿਆਂ ਭਾਵ ਛੋਲਿਆਂ ਦੇ ਢੇਰ ਅਤੇ ਜਵ੍ਹਾਂ ਦੇ ਵੀ ਢੇਰ ਲੱਗੇ ਹੋਏ ਸੀ।
ਇਸੇ ਤਰ੍ਹਾਂ ਚਨਿਆਂ ਭਾਵ ਛੋਲਿਆਂ ਦੇ ਢੇਰ ਅਤੇ ਜਵ੍ਹਾਂ ਦੇ ਵੀ ਢੇਰ ਲੱਗੇ ਹੋਏ ਸੀ।
ਇੰਨੀ ਭੀੜ ਹੁੰਦੀ ਸੀ ਦੁਕਾਨ 'ਤੇ ਕਿ ਵਾਰੀ ਮੁਸ਼ਕਲ ਨਾਲ ਮਿਲਦੀ ਸੀ।
ਇੰਨੀ ਭੀੜ ਹੁੰਦੀ ਸੀ ਦੁਕਾਨ 'ਤੇ ਕਿ ਵਾਰੀ ਮੁਸ਼ਕਲ ਨਾਲ ਮਿਲਦੀ ਸੀ।
ਇਸ ਤਰ੍ਹਾਂ ਨਾਨਕ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਇੱਕ ਵਸਤ ਦਿੰਦੇ ਸੀ ਗਾਹਕਾਂ ਨੂੰ ਅਤੇ ਉਹਨਾਂ ਦਾ ਪੂਰਾ ਹਿਸਾਬ-ਕਿਤਾਬ ਰੱਖਦੇ ਸੀ।
ਇਸ ਤਰ੍ਹਾਂ ਨਾਨਕ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਇੱਕ ਵਸਤ ਦਿੰਦੇ ਸੀ ਗਾਹਕਾਂ ਨੂੰ ਅਤੇ ਉਹਨਾਂ ਦਾ ਪੂਰਾ ਹਿਸਾਬ-ਕਿਤਾਬ ਰੱਖਦੇ ਸੀ।
ਇਸ ਤਰ੍ਹਾਂ ਮੋਦੀਖਾਨੇ ਦੀਆਂ ਸਾਰੀਆਂ ਵਸਤਾਂ ਦਾ ਪੂਰਾ ਰਿਕਾਰਡ ਰੱਖਿਆ ਜਾਂਦਾ ਸੀ।
ਇਸ ਤਰ੍ਹਾਂ ਮੋਦੀਖਾਨੇ ਦੀਆਂ ਸਾਰੀਆਂ ਵਸਤਾਂ ਦਾ ਪੂਰਾ ਰਿਕਾਰਡ ਰੱਖਿਆ ਜਾਂਦਾ ਸੀ।
ਨਾਨਕ ਜੀ ਨੂੰ ਇਸ ਤਰ੍ਹਾਂ ਕੰਮ ਕਰਦਿਆਂ ਦੇਖ ਕੇ ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਨੂੰ ਬਹੁਤ ਖੁਸ਼ੀ ਹੋਈ।
ਨਾਨਕ ਜੀ ਨੂੰ ਇਸ ਤਰ੍ਹਾਂ ਕੰਮ ਕਰਦਿਆਂ ਦੇਖ ਕੇ ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਨੂੰ ਬਹੁਤ ਖੁਸ਼ੀ ਹੋਈ।
ਬੇਬੇ ਨਾਨਕੀ ਜੀ ਨੇ ਆਪਣੇ ਪਤੀ ਜੈ ਰਾਮ ਜੀ ਨੂੰ ਕਿਹਾ ਕਿ ਹੁਣ ਮੇਰਾ ਵੀਰ ਕਮਾਈ ਕਰਨ ਲੱਗ ਪਿਆ ਹੈ।
ਬੇਬੇ ਨਾਨਕੀ ਜੀ ਨੇ ਆਪਣੇ ਪਤੀ ਜੈ ਰਾਮ ਜੀ ਨੂੰ ਕਿਹਾ ਕਿ ਹੁਣ ਮੇਰਾ ਵੀਰ ਕਮਾਈ ਕਰਨ ਲੱਗ ਪਿਆ ਹੈ।
ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮੇਰਾ ਵੀਰ ਹੁਣ ਆਪਣੇ ਵਿਆਹ ਵਾਸਤੇ ਰੁਪਏ ਇਕੱਠੇ ਕਰ ਰਿਹਾ ਹੈ।
ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮੇਰਾ ਵੀਰ ਹੁਣ ਆਪਣੇ ਵਿਆਹ ਵਾਸਤੇ ਰੁਪਏ ਇਕੱਠੇ ਕਰ ਰਿਹਾ ਹੈ।
ਬੇਬੇ ਨਾਨਕੀ ਜੀ ਨੇ ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਹੁਣ ਤੁਸੀਂ ਇਹਨਾਂ ਦੇ ਵਿਆਹ ਲਈ ਕੋਈ ਘਰ ਲੱਭ ਲਵੋ, ਪਰ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ ਕਿ ਮੇਰੇ ਪਿਤਾ ਮਹਿਤਾ ਕਾਲੂ ਜੀ ਕੋਈ ਖਾਸ ਘਰ ਲੱਭਣਗੇ।
ਬੇਬੇ ਨਾਨਕੀ ਜੀ ਨੇ ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਹੁਣ ਤੁਸੀਂ ਇਹਨਾਂ ਦੇ ਵਿਆਹ ਲਈ ਕੋਈ ਘਰ ਲੱਭ ਲਵੋ, ਪਰ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ ਕਿ ਮੇਰੇ ਪਿਤਾ ਮਹਿਤਾ ਕਾਲੂ ਜੀ ਕੋਈ ਖਾਸ ਘਰ ਲੱਭਣਗੇ।
ਇਸ ਤਰ੍ਹਾਂ ਨਾਨਕ ਜੀ ਨੂੰ ਕੰਮ ਕਰਦਾ ਦੇਖ ਕੇ ਮੇਰੇ ਪਿਤਾ ਜੀ ਬਹੁਤ ਖੁਸ਼ ਹੋ ਜਾਣਗੇ।
ਇਸ ਤਰ੍ਹਾਂ ਨਾਨਕ ਜੀ ਨੂੰ ਕੰਮ ਕਰਦਾ ਦੇਖ ਕੇ ਮੇਰੇ ਪਿਤਾ ਜੀ ਬਹੁਤ ਖੁਸ਼ ਹੋ ਜਾਣਗੇ।
ਉਹਨਾਂ ਦਾ ਇਹੀ ਸੁਪਨਾ ਸੀ ਕਿ ਨਾਨਕ ਇੱਥੇ ਆ ਕੇ ਕੋਈ ਕੰਮ-ਕਾਰ ਕਰੇ ਅਤੇ ਵਿਆਹ ਕਰਾ ਕਰਵਾ ਲਵੇ।
ਉਹਨਾਂ ਦਾ ਇਹੀ ਸੁਪਨਾ ਸੀ ਕਿ ਨਾਨਕ ਇੱਥੇ ਆ ਕੇ ਕੋਈ ਕੰਮ-ਕਾਰ ਕਰੇ ਅਤੇ ਵਿਆਹ ਕਰਾ ਕਰਵਾ ਲਵੇ।
ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਦੀ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀ ਦੀ ਇਹ ਗੱਲ ਸੁਣ ਕੇ ਬੋਲੇ ਕਿ ਨਾਨਕ ਨੇ ਹੁਣ ਆਪਣਾ ਸੋਹਣਾ ਕੰਮ ਤੋਰ ਲਿਆ ਹੈ।
ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਦੀ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀ ਦੀ ਇਹ ਗੱਲ ਸੁਣ ਕੇ ਬੋਲੇ ਕਿ ਨਾਨਕ ਨੇ ਹੁਣ ਆਪਣਾ ਸੋਹਣਾ ਕੰਮ ਤੋਰ ਲਿਆ ਹੈ।
ਇਸ ਤਰ੍ਹਾਂ ਹੁਣ ਕੋਈ ਖੱਤਰੀ ਜਾਤ ਦਾ
ਇਸ ਤਰ੍ਹਾਂ ਹੁਣ ਕੋਈ ਖੱਤਰੀ ਜਾਤ ਦਾ।
ਜੋ ਹੋਵੇਗਾ ਜੋ ਇਹਨਾਂ ਨਾਲ ਆਪਣੀ ਲੜਕੀ ਦਾ ਵਿਆਹ ਕਰ ਦੇਵੇਗਾ, ਕਿਉਂਕਿ ਹੁਣ ਇਹਨਾਂ ਨੇ ਕਮਾਉਣਾ ਸ਼ੁਰੂ ਕਰ ਦਿੱਤਾ ਹੈ।
ਜੋ ਹੋਵੇਗਾ ਜੋ ਇਹਨਾਂ ਨਾਲ ਆਪਣੀ ਲੜਕੀ ਦਾ ਵਿਆਹ ਕਰ ਦੇਵੇਗਾ, ਕਿਉਂਕਿ ਹੁਣ ਇਹਨਾਂ ਨੇ ਕਮਾਉਣਾ ਸ਼ੁਰੂ ਕਰ ਦਿੱਤਾ ਹੈ।
ਫਿਰ ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਕਥਾ ਸੁਣੋ ਕਿ ਇੱਕ ਦਿਨ ਸ਼ਾਮ ਨੂੰ ਮੈਂ ਨਾਨਕ ਜੀ ਕੋਲ ਜਾ ਕੇ ਇੱਕ ਬੇਨਤੀ ਕੀਤੀ ਕਿ ਮੈਨੂੰ ਘਰ ਵਾਪਸ ਜਾਣ ਦੀ ਆਗਿਆ ਦੇ ਦੇਵੋ।
ਫਿਰ ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਕਥਾ ਸੁਣੋ ਕਿ ਇੱਕ ਦਿਨ ਸ਼ਾਮ ਨੂੰ ਮੈਂ ਨਾਨਕ ਜੀ ਕੋਲ ਜਾ ਕੇ ਇੱਕ ਬੇਨਤੀ ਕੀਤੀ ਕਿ ਮੈਨੂੰ ਘਰ ਵਾਪਸ ਜਾਣ ਦੀ ਆਗਿਆ ਦੇ ਦਿਓ।
ਮੈਂ ਆਪਣੇ ਘਰ ਜਾ ਕੇ ਆਪ ਕਮਾਈ ਕਰਾਂਗਾ, ਭਾਵ ਖੇਤੀਬਾੜੀ ਕਰਾਂਗਾ।
ਮੈਂ ਆਪਣੇ ਘਰ ਜਾ ਕੇ ਆਪ ਕਮਾਈ ਕਰਾਂਗਾ, ਭਾਵ ਖੇਤੀਬਾੜੀ ਕਰਾਂਗਾ।
ਭਾਈ ਬਾਲੇ ਨੇ ਕਿਹਾ ਕਿ ਮੈਂ ਨਾਨਕ ਜੀ ਨੂੰ ਕਿਹਾ ਕਿ ਆਪਣੀ ਕਿਰਤ ਕਮਾਈ ਹੀ ਚੰਗੀ ਹੁੰਦੀ ਹੈ।
ਭਾਈ ਬਾਲੇ ਨੇ ਕਿਹਾ ਕਿ ਮੈਂ ਨਾਨਕ ਜੀ ਨੂੰ ਕਿਹਾ ਕਿ ਆਪਣੀ ਕਿਰਤ ਕਮਾਈ ਹੀ ਚੰਗੀ ਹੁੰਦੀ ਹੈ।
ਇਸ ਸਮੇਂ ਬਹੁਤ ਕੋਮਲ ਗੱਲ੍ਹਾਂ ਵਾਲੇ ਨਾਨਕ ਜੀ, ਜਿਨ੍ਹਾਂ ਦੇ ਵਾਲਾਂ ਦੇ ਕੁਝ ਕੁੰਡਲ ਬਾਹਰ ਨਿਕਲੇ ਹੋਏ ਸਨ, ਜੋ ਇਸ ਤਰ੍ਹਾਂ ਪ੍ਰਤੀਤ ਹੋ ਰਹੇ ਸੀ ਜਿਵੇਂ ਇੱਕ ਆਕਾਸ਼ ਦੋ ਆਕਾਸ਼ ਵਿੱਚ ਦੋ ਮੱਛੀਆਂ ਹੋਣ।
ਇਸ ਸਮੇਂ ਬਹੁਤ ਕੋਮਲ ਗੱਲ੍ਹਾਂ ਵਾਲੇ ਨਾਨਕ ਜੀ, ਜਿਨ੍ਹਾਂ ਦੇ ਵਾਲਾਂ ਦੇ ਕੁਝ ਕੁੰਡਲ ਬਾਹਰ ਨਿਕਲੇ ਹੋਏ ਸਨ, ਜੋ ਇਸ ਤਰ੍ਹਾਂ ਪ੍ਰਤੀਤ ਹੋ ਰਹੇ ਸੀ ਜਿਵੇਂ ਇੱਕ ਆਕਾਸ਼ ਦੋ ਆਕਾਸ਼ ਵਿੱਚ ਦੋ ਮੱਛੀਆਂ ਹੋਣ।
ਭਾਈ ਬਾਲੇ ਦੀ ਇਹ ਗੱਲ ਸੁਣ ਕੇ ਨਾਨਕ ਜੀ ਨੇ ਕਿਹਾ ਕਿ ਆਦਮੀ ਨੂੰ ਆਪਣਾ ਗੁਜ਼ਾਰਾ ਕਰਨ ਵਾਸਤੇ ਕੋਈ ਕੰਮ-ਕਾਰ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਆਪਣੇ ਦਿਲ ਵਿੱਚ ਪਰਮੇਸ਼ਰ ਨੂੰ ਯਾਦ ਯਾਦ ਕਰਨਾ ਚਾਹੀਦਾ ਹੈ।
ਭਾਈ ਬਾਲੇ ਦੀ ਇਹ ਗੱਲ ਸੁਣ ਕੇ ਨਾਨਕ ਜੀ ਨੇ ਕਿਹਾ ਕਿ ਆਦਮੀ ਨੂੰ ਆਪਣਾ ਗੁਜ਼ਾਰਾ ਕਰਨ ਵਾਸਤੇ ਕੋਈ ਕੰਮ-ਕਾਰ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਆਪਣੇ ਦਿਲ ਵਿੱਚ ਪਰਮੇਸ਼ਰ ਨੂੰ ਯਾਦ ਰੱਖ ਯਾਦ ਕਰਨਾ ਚਾਹੀਦਾ ਹੈ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਕਿਉਂ ਇੰਨਾ ਦੁਖੀ ਹੋ ਰਿਹਾ ਹੈ?
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਕਿਉਂ ਇੰਨਾ ਦੁਖੀ ਹੋ ਰਿਹਾ ਹੈ?
ਉਹਨਾਂ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਨਹੀਂ ਜਾਣਾ ਅਤੇ ਤੂੰ ਇੱਥੋਂ ਮੋਦੀਖਾਨੇ ਤੋਂ ਵੀ ਕਮਾਈ ਕਰ ਸਕਦਾ ਹੈ।
ਉਹਨਾਂ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਨਹੀਂ ਜਾਣਾ ਅਤੇ ਤੂੰ ਇੱਥੋਂ ਮੋਦੀਖਾਨੇ ਤੋਂ ਵੀ ਕਮਾਈ ਕਰ ਸਕਦਾ ਹੈ।
ਇਸ ਤਰ੍ਹਾਂ ਕੁਝ ਸਮਾਂ ਆਪਾਂ ਇਹ ਮੋਦੀਖਾਨੇ ਦਾ ਕਾਰੋਬਾਰ ਕਰਕੇ ਧਨ ਕਮਾਵਾਂਗੇ।
ਇਸ ਤਰ੍ਹਾਂ ਕੁਝ ਸਮਾਂ ਆਪਾਂ ਇਹ ਮੋਦੀਖਾਨੇ ਦਾ ਕਾਰੋਬਾਰ ਕਰਕੇ ਧਨ ਕਮਾਵਾਂਗੇ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਹੁਣ ਆਪਾਂ ਦੋਵੇਂ ਰਲ ਕੇ ਮੋਦੀਖਾਨੇ ਦਾ ਇਹੀ ਕੰਮ ਕਰਾਂਗੇ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਹੁਣ ਆਪਾਂ ਦੋਵੇਂ ਰਲ ਕੇ ਮੋਦੀਖਾਨੇ ਦਾ ਇਹੀ ਕੰਮ ਕਰਾਂਗੇ।
ਜਦੋਂ ਕਦੇ ਵੀ ਮੈਂ ਮੋਦੀਖਾਨੇ ਦਾ ਕੰਮ ਛੱਡਿਆ ਤਾਂ ਮੈਂ ਜਿੱਥੇ ਵੀ ਜਾਵਾਂਗਾ, ਤੈਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗਾ।
ਜਦੋਂ ਕਦੇ ਵੀ ਮੈਂ ਮੋਦੀਖਾਨੇ ਦਾ ਕੰਮ ਛੱਡਿਆ ਤਾਂ ਮੈਂ ਜਿੱਥੇ ਵੀ ਜਾਵਾਂਗਾ, ਤੈਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗਾ।
ਇਸ ਤਰ੍ਹਾਂ ਮੋਦੀਖਾਨੇ ਤੋਂ ਆਪਣਾ ਦੋਹਾਂ ਦਾ ਹੀ ਗੁਜ਼ਾਰਾ ਚੰਗਾ ਹੋ ਜਾਵੇਗਾ।
ਇਸ ਤਰ੍ਹਾਂ ਮੋਦੀਖਾਨੇ ਤੋਂ ਆਪਣਾ ਦੋਹਾਂ ਦਾ ਹੀ ਗੁਜ਼ਾਰਾ ਚੰਗਾ ਹੋ ਜਾਵੇਗਾ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਹੇ ਪਿਆਰੇ, ਆਪਾਂ ਇਸੇ ਤਰ੍ਹਾਂ ਰਲ ਕੇ ਕੰਮ ਕੰਮ ਕਰਾਂਗੇ।
ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਹੇ ਪਿਆਰੇ, ਆਪਾਂ ਇਸੇ ਤਰ੍ਹਾਂ ਰਲ ਕੇ ਕੰਮ ਕੰਮ ਕਰਾਂਗੇ।
ਭਾਈ ਬਾਲੇ ਨੇ ਕਿਹਾ ਕਿ ਇਸ ਤਰ੍ਹਾਂ ਨਾਨਕ ਜੀ ਨੇ ਮਿੱਠੇ ਸ਼ਬਦ ਬੋਲ ਕੇ ਮੇਰਾ ਮਨ ਮੋਹ ਲਿਆ ਅਤੇ ਮੇਰੇ ਵੱਲ ਇੱਕ ਨਜ਼ਰ ਨਾਲ ਦੇਖ ਕੇ ਮੇਰੇ ਸਾਰੇ ਬੰਧਨ ਕੱਟ ਦਿੱਤੇ, ਭਾਵ ਮੇਰੀ ਘਰ ਜਾਣ ਦੀ ਰੀਝ ਖ਼ਤਮ ਕਰ ਦਿੱਤੀ।
ਭਾਈ ਬਾਲੇ ਨੇ ਕਿਹਾ ਕਿ ਇਸ ਤਰ੍ਹਾਂ ਨਾਨਕ ਜੀ ਨੇ ਮਿੱਠੇ ਸ਼ਬਦ ਬੋਲ ਕੇ ਮੇਰਾ ਮਨ ਮੋਹ ਲਿਆ ਅਤੇ ਮੇਰੇ ਵੱਲ ਇੱਕ ਨਜ਼ਰ ਨਾਲ ਦੇਖ ਕੇ ਮੇਰੇ ਸਾਰੇ ਬੰਧਨ ਕੱਟ ਦਿੱਤੇ, ਭਾਵ ਮੇਰੀ ਘਰ ਜਾਣ ਦੀ ਰੀਝ ਖ਼ਤਮ ਕਰ ਦਿੱਤੀ।
ਭਾਈ ਬਾਲੇ ਨੇ ਕਿਹਾ ਕਿ ਮੈਂ ਖੁਦ ਵੀ ਨਾਨਕ ਜੀ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦਾ ਸੀ।
ਭਾਈ ਬਾਲੇ ਨੇ ਕਿਹਾ ਕਿ ਮੈਂ ਖੁਦ ਵੀ ਨਾਨਕ ਜੀ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦਾ ਸੀ।
ਭਾਈ ਬਾਲੇ ਨੇ ਵੀ ਬਹੁਤ ਨੂੰ ਵੀ ਬਹੁਤ ਖੁਸ਼ੀ ਹੋਈ ਕਿ ਨਾਨਕ ਜੀ ਨੇ ਉਸ ਨੂੰ ਜਾਣ ਤੋਂ ਰੋਕ ਲਿਆ ਹੈ।
ਭਾਈ ਬਾਲੇ ਨੇ ਵੀ ਬਹੁਤ ਨੂੰ ਵੀ ਬਹੁਤ ਖੁਸ਼ੀ ਹੋਈ ਕਿ ਨਾਨਕ ਜੀ ਨੇ ਉਸ ਨੂੰ ਜਾਣ ਤੋਂ ਰੋਕ ਲਿਆ ਹੈ।
ਇਸ ਤੋਂ ਬਾਅਦ ਉਸ ਨੇ ਆਪਣੇ ਦੋਵੇਂ ਹੱਥ ਜੋੜ ਕੇ ਕਿਹਾ ਕਿ ਮੈਂ ਤਾਂ ਤੁਹਾਡੀ ਰਜ਼ਾ ਵਿੱਚ ਰਾਜ਼ੀ ਹਾਂ।
ਇਸ ਤੋਂ ਬਾਅਦ ਉਸਨੇ ਆਪਣੇ ਦੋਵੇਂ ਹੱਥ ਜੋੜ ਕੇ ਕਿਹਾ ਕਿ ਮੈਂ ਤਾਂ ਤੁਹਾਡੀ ਰਜ਼ਾ ਵਿੱਚ ਰਾਜ਼ੀ ਹਾਂ।
ਉਸ ਨੇ ਨਾਨਕ ਜੀ ਤੋਂ ਮੰਗਿਆ ਕਿ ਹੇ ਮੁਕਤੀ ਦਾਤੇ, ਮੈਨੂੰ ਇੱਕ ਵਰਦਾਨ ਦੇ ਦਿਓ ਕਿ ਮੈਂ ਕਦੇ ਵੀ ਪਰਮੇਸ਼ਰ ਨੂੰ ਨਾ ਭੁੱਲਾਂ ਅਤੇ ਕਦੇ ਵੀ ਤੁਹਾਡੇ ਤੋਂ ਉਲਟ ਨਾ ਚੱਲਾਂ।
ਉਸਨੇ ਨਾਨਕ ਜੀ ਤੋਂ ਮੰਗਿਆ ਕਿ ਹੇ ਮੁਕਤੀ ਦਾਤੇ, ਮੈਨੂੰ ਇੱਕ ਵਰਦਾਨ ਦੇ ਦਿਓ ਕਿ ਮੈਂ ਕਦੇ ਵੀ ਪਰਮੇਸ਼ਰ ਨੂੰ ਨਾ ਭੁੱਲਾਂ ਅਤੇ ਕਦੇ ਵੀ ਤੁਹਾਡੇ ਤੋਂ ਉਲਟ ਨਾ ਚੱਲਾਂ।
ਭਾਈ ਬਾਲੇ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਹਮੇਸ਼ਾ ਹੀ ਤੁਹਾਡੇ ਅਨੁਸਾਰ ਹੀ ਚੱਲਾਂ।
ਭਾਈ ਬਾਲੇ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਹਮੇਸ਼ਾ ਹੀ ਤੁਹਾਡੇ ਅਨੁਸਾਰ ਹੀ ਚੱਲਾਂ।
ਫਿਰ ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਮੇਰਾ ਮਿੱਤਰ ਹੈ ਅਤੇ ਤੂੰ ਆਪਣੀ ਮੱਤ ਨੂੰ ਸੱਚ ਵਿੱਚ ਦ੍ਰਿੜ ਕਰ, ਭਾਵ ਪੱਕੀ ਕਰ।
ਫਿਰ ਨਾਨਕ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਮੇਰਾ ਮਿੱਤਰ ਹੈ ਅਤੇ ਤੂੰ ਆਪਣੀ ਮੱਤ ਨੂੰ ਸੱਚ ਵਿੱਚ ਦ੍ਰਿੜ ਕਰ, ਭਾਵ ਪੱਕੀ ਕਰ।
ਇਸ ਵਚਨ ਨੂੰ ਹਮੇਸ਼ਾ ਹੀ ਯਾਦ ਰੱਖੀਂ, ਕਿਉਂਕਿ ਇਹ ਵਚਨ ਮੰਨਣ ਨਾਲ ਤੇਰਾ ਜਨਮ ਮਰਨ ਤੋਂ ਛੁਟਕਾਰਾ ਹੋ ਜਾਵੇਗਾ ਅਤੇ ਤੂੰ ਮੁਕਤੀ ਪ੍ਰਾਪਤ ਕਰ ਲਵੇਂਗਾ।
ਇਸ ਵਚਨ ਨੂੰ ਹਮੇਸ਼ਾ ਹੀ ਯਾਦ ਰੱਖੀਂ, ਕਿਉਂਕਿ ਇਹ ਵਚਨ ਮੰਨਣ ਨਾਲ ਤੇਰਾ ਜਨਮ ਮਰਨ ਤੋਂ ਛੁਟਕਾਰਾ ਹੋ ਜਾਵੇਗਾ ਅਤੇ ਤੂੰ ਮੁਕਤੀ ਪ੍ਰਾਪਤ ਕਰ ਲਵੇਂਗਾ।
ਇਸ ਤੋਂ ਬਾਅਦ ਭਾਈ ਬਾਲੇ ਨੇ ਆਪਣੇ ਦੋਵੇਂ ਹੱਥ ਜੋੜ ਕੇ ਨਾਨਕ ਜੀ ਨੂੰ ਮੱਥਾ ਟੇਕਿਆ।
ਇਸ ਤੋਂ ਬਾਅਦ ਭਾਈ ਬਾਲੇ ਨੇ ਆਪਣੇ ਦੋਵੇਂ ਹੱਥ ਜੋੜ ਕੇ ਨਾਨਕ ਜੀ ਨੂੰ ਮੱਥਾ ਟੇਕਿਆ।
ਭਾਵੇਂ ਭਾਈ ਬਾਲਾ ਨਾਨਕ ਜੀ ਤੋਂ ਤਿੰਨ ਸਾਲ ਵੱਡਾ ਸੀ।
ਭਾਵੇਂ ਭਾਈ ਬਾਲਾ ਨਾਨਕ ਜੀ ਤੋਂ ਤਿੰਨ ਸਾਲ ਵੱਡਾ ਸੀ।
ਇਸ ਤੋਂ ਬਾਅਦ ਨਾਨਕ ਜੀ ਜੋ ਵੀ ਭਾਈ ਬਾਲੇ ਨੂੰ ਕਹਿੰਦੇ ਸੀ, ਉਹ ਉਸੇ ਤਰ੍ਹਾਂ ਹੀ ਕਰਦਾ ਸੀ।
ਇਸ ਤੋਂ ਬਾਅਦ ਨਾਨਕ ਜੀ ਜੋ ਵੀ ਭਾਈ ਬਾਲੇ ਨੂੰ ਕਹਿੰਦੇ ਸੀ, ਉਹ ਉਸੇ ਤਰ੍ਹਾਂ ਹੀ ਕਰਦਾ ਸੀ।
ਇਸ ਤਰ੍ਹਾਂ ਭਾਈ ਬਾਲਾ ਹੋਰ ਥਾਵਾਂ ਤੋਂ ਸਮਾਨ ਲੈ ਕੇ ਆਉਂਦਾ ਸੀ ਅਤੇ ਦੁਕਾਨ 'ਤੇ ਰੱਖ ਦਿੰਦਾ ਸੀ।
ਇਸ ਤਰ੍ਹਾਂ ਭਾਈ ਬਾਲਾ ਹੋਰ ਥਾਵਾਂ ਤੋਂ ਸਮਾਨ ਲੈ ਕੇ ਆਉਂਦਾ ਸੀ ਅਤੇ ਦੁਕਾਨ 'ਤੇ ਰੱਖ ਦਿੰਦਾ ਸੀ।
ਹੱਟੀ ਦੇ ਵਿੱਚ ਇੱਕ ਭੰਡਾਰਾ ਸੀ ਜੋ ਕਦੇ ਵੀ ਖ਼ਤਮ ਨਹੀਂ ਹੁੰਦਾ ਸੀ।
ਹੱਟੀ ਦੇ ਵਿੱਚ ਇੱਕ ਭੰਡਾਰਾ ਸੀ ਜੋ ਕਦੇ ਵੀ ਖ਼ਤਮ ਨਹੀਂ ਹੁੰਦਾ ਸੀ।
ਜਿੰਨੇ ਮਰਜ਼ੀ ਵਿਅਕਤੀ ਆ ਕੇ ਸੌਦਾ ਖਰੀਦਦੇ ਸਨ, ਪਰ ਇਸ ਹੱਟੀ ਦਾ ਭੰਡਾਰਾ ਰੂਪੀ ਖ਼ਜ਼ਾਨਾ ਕਦੇ ਵੀ ਖ਼ਤਮ ਨਹੀਂ ਹੁੰਦਾ ਸੀ।
ਜਿੰਨੇ ਮਰਜ਼ੀ ਵਿਅਕਤੀ ਆ ਕੇ ਸੌਦਾ ਖਰੀਦਦੇ ਸਨ, ਪਰ ਇਸ ਹੱਟੀ ਦਾ ਭੰਡਾਰਾ ਰੂਪੀ ਖ਼ਜ਼ਾਨਾ ਕਦੇ ਵੀ ਖ਼ਤਮ ਨਹੀਂ ਹੁੰਦਾ ਸੀ।
ਹੱਟੀ 'ਤੇ ਕਈ ਮੰਗਤੇ ਵੀ ਆ ਕੇ ਸਮਾਨ ਲੈ ਜਾਂਦੇ ਸੀ, ਜਿਨ੍ਹਾਂ ਕੋਲ ਰੁਪਏ ਨਹੀਂ ਹੁੰਦੇ ਸੀ।
ਹੱਟੀ 'ਤੇ ਕਈ ਮੰਗਤੇ ਵੀ ਆ ਕੇ ਸਮਾਨ ਲੈ ਜਾਂਦੇ ਸੀ, ਜਿਨ੍ਹਾਂ ਕੋਲ ਰੁਪਏ ਨਹੀਂ ਹੁੰਦੇ ਸੀ।
ਨਾਨਕ ਜੀ ਸਾਰਿਆਂ ਨੂੰ ਹੀ ਸੌਦਾ ਦੇਈ ਜਾਂਦੇ ਸਨ।
ਨਾਨਕ ਜੀ ਸਾਰਿਆਂ ਨੂੰ ਹੀ ਸੌਦਾ ਦੇਈ ਜਾਂਦੇ ਸਨ।
ਇਸ ਤਰ੍ਹਾਂ ਦੂਰੋਂ-ਦੂਰੋਂ ਮੰਗਤੇ ਆਉਣ ਲੱਗ ਪਏ ਸਨ, ਕਿਉਂਕਿ ਇੱਥੋਂ ਸਾਰਿਆਂ ਨੂੰ ਹੀ ਮੁਫ਼ਤ ਰਾਸ਼ਨ ਮਿਲ ਜਾਂਦਾ ਸੀ।
ਇਸ ਤਰ੍ਹਾਂ ਦੂਰੋਂ-ਦੂਰੋਂ ਮੰਗਤੇ ਆਉਣ ਲੱਗ ਪਏ ਸਨ, ਕਿਉਂਕਿ ਇੱਥੋਂ ਸਾਰਿਆਂ ਨੂੰ ਹੀ ਮੁਫ਼ਤ ਰਾਸ਼ਨ ਮਿਲ ਜਾਂਦਾ ਸੀ।
ਜਿਹੜੇ ਵੀ ਲੋਕਾਂ ਕੋਲ ਖਾਣਾ ਜਾਂ ਕੱਪੜਾ ਨਹੀਂ ਸੀ, ਉਹ ਸਾਰੇ ਹੀ ਨਾਨਕ ਜੀ ਦੀ ਹੱਟੀ 'ਤੇ ਆਉਣ ਲੱਗ ਪਏ ਸੀ।
ਜਿਹੜੇ ਵੀ ਲੋਕਾਂ ਕੋਲ ਖਾਣਾ ਜਾਂ ਕੱਪੜਾ ਨਹੀਂ ਸੀ, ਉਹ ਸਾਰੇ ਹੀ ਨਾਨਕ ਜੀ ਦੀ ਹੱਟੀ 'ਤੇ ਆਉਣ ਲੱਗ ਪਏ ਸੀ।
ਜੋ ਵੀ ਹੱਥ ਜੋੜ ਕੇ ਨਾਨਕ ਜੀ ਕੋਲ ਆਉਂਦਾ ਸੀ, ਉਸ ਨੂੰ ਸੌਦਾ ਮਿਲ ਜਾਂਦਾ ਸੀ।
ਜੋ ਵੀ ਹੱਥ ਜੋੜ ਕੇ ਨਾਨਕ ਜੀ ਕੋਲ ਆਉਂਦਾ ਸੀ, ਉਸ ਨੂੰ ਸੌਦਾ ਮਿਲ ਜਾਂਦਾ ਸੀ।
ਇਸ ਤਰ੍ਹਾਂ ਜਿਹੜਾ ਵੀ ਹੱਟੀ 'ਤੇ ਖਾਲੀ ਹੱਥ ਆਉਂਦਾ ਸੀ, ਉਹ ਭਰੇ ਹੱਥਾਂ ਨਾਲ ਵਾਪਸ ਮੁੜਦਾ ਸੀ।
ਇਸ ਤਰ੍ਹਾਂ ਜਿਹੜਾ ਵੀ ਹੱਟੀ 'ਤੇ ਖਾਲੀ ਹੱਥ ਆਉਂਦਾ ਸੀ, ਉਹ ਭਰੇ ਹੱਥਾਂ ਨਾਲ ਵਾਪਸ ਮੁੜਦਾ ਸੀ।
ਇਸ ਤਰ੍ਹਾਂ ਮੋਦੀਖਾਨੇ ਦਾ ਸਾਰਾ ਖਰਚ ਦੌਲਤ ਖਾਂ ਉਠਾ ਰਿਹਾ ਸੀ, ਪਰ ਮੋਦੀਖਾਨੇ ਦਾ ਸਮਾਨ ਕਦੇ ਵੀ ਖ਼ਤਮ ਨਹੀਂ ਹੁੰਦਾ ਸੀ।
ਇਸ ਤਰ੍ਹਾਂ ਮੋਦੀਖਾਨੇ ਦਾ ਸਾਰਾ ਖਰਚ ਦੌਲਤ ਖਾਂ ਉਠਾ ਰਿਹਾ ਸੀ, ਪਰ ਮੋਦੀਖਾਨੇ ਦਾ ਸਮਾਨ ਕਦੇ ਵੀ ਖ਼ਤਮ ਨਹੀਂ ਹੁੰਦਾ ਸੀ।
ਲੋਕ ਨਾਨਕ ਜੀ ਅਤੇ ਮੋਦੀਖਾਨੇ ਦੀ ਵਡਿਆਈ ਸੁਣ ਕੇ ਭੱਜ-ਭੱਜ ਕੇ ਆਉਂਦੇ ਸੀ।
ਲੋਕ ਨਾਨਕ ਜੀ ਅਤੇ ਮੋਦੀਖਾਨੇ ਦੀ ਵਡਿਆਈ ਸੁਣ ਕੇ ਭੱਜ-ਭੱਜ ਕੇ ਆਉਂਦੇ ਸੀ।
ਲੋਕ ਜੋ ਸੋਚਦੇ ਸੀ ਕਿ ਮੋਦੀਖਾਨੇ ਨੂੰ ਚਲਾਉਣ ਵਾਲਾ ਕਿਸ ਇਸ ਤਰ੍ਹਾਂ ਦਾ ਹੋਵੇਗਾ, ਉਹਨਾਂ ਨੂੰ ਨਾਨਕ ਜੀ ਉਸੇ ਰੂਪ ਵਿੱਚ ਹੀ ਦਿਸ ਪੈਂਦੇ ਸੀ।
ਲੋਕ ਜੋ ਸੋਚਦੇ ਸੀ ਕਿ ਮੋਦੀਖਾਨੇ ਨੂੰ ਚਲਾਉਣ ਵਾਲਾ ਇਸ ਇਸ ਤਰ੍ਹਾਂ ਦਾ ਹੋਵੇਗਾ, ਉਹਨਾਂ ਨੂੰ ਨਾਨਕ ਜੀ ਉਸੇ ਰੂਪ ਵਿੱਚ ਹੀ ਦਿਸ ਪੈਂਦੇ ਸੀ।
ਇਸ ਤਰ੍ਹਾਂ ਆਟਾ, ਲੂਣ, ਘਿਓ ਆਦਿ ਜਿੰਨੀਆਂ ਵੀ ਵਸਤਾਂ ਸਨ, ਸਾਰੀਆਂ ਲੋਕ ਖਰੀਦ ਕੇ ਲਿਜਾਂਦੇ ਸੀ।
ਇਸ ਤਰ੍ਹਾਂ ਆਟਾ, ਲੂਣ, ਘਿਓ ਆਦਿ ਜਿੰਨੀਆਂ ਵੀ ਵਸਤਾਂ ਸਨ, ਸਾਰੀਆਂ ਲੋਕ ਖਰੀਦ ਕੇ ਲਿਜਾਂਦੇ ਸੀ।
ਮੋਦੀਖਾਨੇ ਵਿੱਚ ਕੱਪੜੇ ਵੀ ਰੱਖੇ ਹੋਏ ਸੀ।
ਮੋਦੀਖਾਨੇ ਵਿੱਚ ਕੱਪੜੇ ਵੀ ਰੱਖੇ ਹੋਏ ਸੀ।
ਜੋ ਵੀ ਵਸਤ ਹੱਟੀ 'ਤੇ ਹੁੰਦੀ ਸੀ, ਨਾਨਕ ਜੀ ਉਹ ਵੀ ਦੇ ਦਿੰਦੇ ਸਨ ਅਤੇ ਜੋ ਜੋ ਨਹੀਂ ਵੀ ਹੁੰਦੀ ਸੀ, ਉਹ ਉਹ ਵਸਤ ਵੀ ਦੇ ਦਿੰਦੇ ਸਨ।
ਜੋ ਵੀ ਵਸਤ ਹੱਟੀ 'ਤੇ ਹੁੰਦੀ ਸੀ, ਨਾਨਕ ਜੀ ਉਹ ਵੀ ਦੇ ਦਿੰਦੇ ਸਨ ਅਤੇ ਜੋ ਜੋ ਨਹੀਂ ਵੀ ਹੁੰਦੀ ਸੀ, ਉਹ ਉਹ ਵਸਤ ਵੀ ਦੇ ਦਿੰਦੇ ਸਨ।
ਭਾਈ ਬਾਲਾ ਜੀ ਇਹ ਗੱਲ ਦੇਖ ਕੇ ਬਹੁਤ ਹੈਰਾਨ ਹੁੰਦੇ ਸਨ ਕਿ ਲੋਕ ਬਹੁਤ ਵੱਡੀ ਗਿਣਤੀ ਵਿੱਚ ਸਮਾਨ ਖਰੀਦਦੇ ਹਨ, ਪਰ ਕਦੇ ਵੀ ਘਾਟਾ ਨਹੀਂ ਪੈਂਦਾ।
ਭਾਈ ਬਾਲਾ ਜੀ ਇਹ ਗੱਲ ਦੇਖ ਕੇ ਬਹੁਤ ਹੈਰਾਨ ਹੁੰਦੇ ਸਨ ਕਿ ਲੋਕ ਬਹੁਤ ਵੱਡੀ ਗਿਣਤੀ ਵਿੱਚ ਸਮਾਨ ਖਰੀਦਦੇ ਹਨ, ਪਰ ਕਦੇ ਵੀ ਘਾਟਾ ਨਹੀਂ ਪੈਂਦਾ।
ਭਾਵ ਇਹ ਕੌਤਕ ਵਰਤਦਾ ਸੀ ਕਿ ਆਟੇ ਵਾਲੀ ਬੋਰੀ ਵਿੱਚੋਂ ਜਿੰਨਾ ਮਰਜ਼ੀ ਆਟਾ ਕੱਢੀ ਜਾਵੋ, ਪਰ ਬੋਰੀ ਉਸੇ ਤਰ੍ਹਾਂ ਹੀ ਭਰੀ ਰਹਿੰਦੀ ਸੀ।
ਭਾਵ ਇਹ ਕੌਤਕ ਵਰਤਦਾ ਸੀ ਕਿ ਆਟੇ ਵਾਲੀ ਬੋਰੀ ਵਿੱਚੋਂ ਜਿੰਨਾ ਮਰਜ਼ੀ ਆਟਾ ਕੱਢੀ ਜਾਵੋ, ਪਰ ਬੋਰੀ ਉਸੇ ਤਰ੍ਹਾਂ ਹੀ ਭਰੀ ਰਹਿੰਦੀ ਸੀ।
ਸੋ ਇੱਥੇ ਹੀ ਸਤਾਰ੍ਹਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ ਸਤਾਰ੍ਹਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਅੱਗੇ ਬੁੱਧਵਾਰ ਨੂੰ ਸਤਾਰ੍ਹਵੇਂ ਅਧਿਆਇ ਦੀ ਦੇ ਦੂਜੇ ਭਾਗ ਦੀ ਕਥਾ ਕਰਾਂਗੇ।
ਹੁਣ ਅੱਗੇ ਬੁੱਧਵਾਰ ਨੂੰ ਸਤਾਰ੍ਹਵੇਂ ਅਧਿਆਇ ਦੀ ਦੇ ਦੂਜੇ ਭਾਗ ਦੀ ਕਥਾ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।